ਦੇਖੋ ਜੀ ਸਮਾਣੇ ਦਾ ਹਾਲ, ਸਮਾਣੇ 'ਚ ਕਿੰਨਾ ਕਿੰਨਾ ਪਾਣੀ ਖੜਿਆ। ਕਿੱਥੇ ਗਈਆਂ ਸਰਕਾਰਾਂ, ਕਿੱਥੇ ਗਏ ਭਗਵੰਤ ਮਾਨ ਦੇ ਵਾਅਦੇ? ਨੁਕਸਾਨ ਤੇ ਨੁਕਸਾਨ। ਆਹ ਪਿਆ ਘੋੜਾ ਪਲਟਿਆ ਰੇਤੇ ਦਾ, ਖੱਡੇ ਵਿੱਚ ਗਿਰ ਗਿਆ, ਪਲਟ ਗਿਆ। ਸੜਕ 'ਤੇ ਇੰਨਾ ਪਾਣੀ ਖੜਦਾ, ਇੰਨਾ ਪਾਣੀ ਖੜਦਾ, ਹੱਦੋਂ ਵੱਧ। ਕਿੱਧਰ ਜਾਣਾ, ਕਿੱਧਰ ਨਹੀਂ ਜਾਣਾ। ਕੋਈ ਅੱਗੋਂ ਝੱਲ ਮਾਰ ਜੇ, ਗੱਡੀ ਆ ਜੇ, ਫੇਟ ਮਾਰ ਜੇ, ਬੰਦਾ ਡੁੱਬ ਗਿਆ, ਮੂੰਹ ਡੁੱਬਿਆ ਪਿਆ, ਬੰਦਾ ਮਰੇ ਜਾਣਾ। ਬੰਦੇ ਨੇ ਤਾਂ ਉੱਠਿਆ ਜਾਣੀ ਨਹੀਂ ਉਹ ਤੋਂ। ਊਂ ਤਾਂ ਮਰੂਗਾ ਮਰੂਗਾ ਗਿਰ ਕੇ, ਪਾਣੀ ਉਹਨੂੰ ਡੁਬੋ ਕੇ ਮਾਰ ਦੂਗਾ, ਇੰਨਾ ਪਾਣੀ ਖੜਿਆ ਉਰੇ। ਆਹ ਦੇਖੋ ਭਾਈ, ਉੱਪਰ ਦੀ ਕਿਵੇਂ ਲੰਘੀ ਜਾ ਰਹੇ ਨੇ। ਉੱਤੋਂ ਦੀ ਤਾਂ ਰਸਤਾ ਹੀ ਨਹੀਂ ਹੈਗਾ, ਉੱਪਰ ਦੀ ਜਾਣਾ ਪਊਗਾ, ਨਹੀਂ ਥੱਲੇ ਕੋਈ ਜਵਾਕ ਕਿਵੇਂ ਫੇਟ ਮਾਰ ਰਿਹਾ, ਖੜਿਆ ਮੋਟਰਸਾਈਕਲ। ਆਹ ਦੇਖੋ ਜੀ, ਗੱਡੀ ਦੀ ਛੱਲ ਕਿਵੇਂ ਆ ਰਹੀ ਆ। ਸਾਨੂੰ ਵੀ ਆਪਦਾ ਮੋਟਰਸਾਈਕਲ ਰੋਕਣਾ ਪੈ ਗਿਆ, ਕਿਤੇ ਗਿਰ ਨਾ ਜਾਈਏ। ਚੱਲ ਮਿੱਤਰਾ, ਤੈਨੂੰ ਤਾਂ ਰੋੜ੍ਹ ਕੇ ਲੈ ਕੇ ਜਾਣਾ ਪਊਗਾ। ਆਹ ਦੇਖੋ ਸਰਕਾਰਾਂ ਦੇ ਹਾਲ। ਪਾ ਲਓ ਵੋਟਾਂ ਆਮ ਆਦਮੀ, ਵੋਟਾਂ ਪਾ ਲਓ ਆਮ ਆਦਮੀ ਪਾਰਟੀ ਨੂੰ। ਆਹ ਵਿਕਾਸ ਕਰਿਆ ਆਮ ਆਦਮੀ ਪਾਰਟੀ ਨੇ। ਇੰਨੇ ਖੱਡੇ ਨੇ ਉਰੇ, ਪਾਣੀ ਲੰਘਣ ਨੂੰ ਕਿਤੇ ਜਗ੍ਹਾ ਨਹੀਂ ਹੈਗੀ, ਕਿਸੇ ਦਾ ਧਿਆਨ ਹੀ ਨਹੀਂ ਹੈਗਾ ਕੀ ਕਰਨਾ ਕੀ ਨਹੀਂ ਕਰਨਾ। ਦੋ ਦੋ ਦਿਨ ਪਾਣੀ ਉਰੇ ਐਂ ਹੀ ਖੜਿਆ ਰਹੂਗਾ। ਆਪਣਾ ਆਪ ਪਾਣੀ ਸੁੱਕ ਕੇ ਫਿਰ ਖਤਮ ਹੋਊਗਾ, ਨਹੀਂ ਤਾਂ ਪਾਣੀ ਦਾ ਇਹੀ ਹਾਲ ਰਹਿਣਾ ਉਰੇ। ਬਹੁਤ ਬੁਰਾ ਹਾਲ ਆ। ਹਲਕਾ ਸਮਾਣਾ, ਚੇਤਨ ਜੌੜਾਮਾਜਰਾ MLA ਆ ਇੱਥੇ ਦਾ। ਦੇਖਣਾ ਚਾਹੀਦਾ, ਧਿਆਨ ਮਾਰਨਾ ਚਾਹੀਦਾ। ਇਹ ਡਿਵਾਈਡਰ ਨੇ ਬਹੁਤ ਐਕਸੀਡੈਂਟ ਕਰਾਏ, ਹੱਦੋਂ ਵੱਧ ਇੰਨੇ ਐਕਸੀਡੈਂਟ ਕਰਾਏ ਇਹਨੇ। ਇਹਦੇ ਉੱਪਰ ਗਰਿੱਲ ਲਾਉਣੀ।